A B C Punjab ਦੇ ਖਾਸ ਬੁਲੇਟਿਨ ਦੇਸ਼ ਦਾ ਖ਼ਬਰਨਾਮਾ 'ਚ ਤੁਹਾਡਾ ਸਭ ਦਾ ਸਵਾਗਤ। ਦੇਸ਼ ਭਰ ਦੇ ਵਿੱਚ ਅੱਜ ਕੀ ਕੁਝ ਵਾਪਰਿਆ ਔਰ ਦੇਸ਼ ਨਾਲ ਸੰਬੰਧਿਤ ਗਤੀਵਿਧੀਆਂ ਸਿਆਸੀ ਤੌਰ ਤੇ ਕੀ ਰਹੀਆਂ, ਇਸ ਨਾਲ ਜੁੜੀਆਂ ਤਮਾਮ ਖਬਰਾਂ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਹੁ ਚਰਚਿਤ ਮਾਮਲਾ, ਨਵੀਂ ਪਾਰਲੀਮੈਂਟ ਦੇ ਵਿੱਚ ਨੌਜਵਾਨਾਂ ਦੀ ਐਂਟਰੀ ਤੇ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ, ਔਰ ਇੱਕ ਜਿਸ ਨੂੰ ਮੁੱਖ ਮਾਸਟਰਮਾਈਂਡ ਦੱਸਿਆ ਜਾ ਰਿਹਾ ਹੈ ਲਲਿਤ, ਜਿਸ ਨੇ ਬੀਤੀ ਰਾਤ ਹੀ ਸਰੈਂਡਰ ਕੀਤਾ ਸੀ, ਉਸ ਨੂੰ ਵੀ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ। ਹਾਲਾਂਕਿ ਇਸ ਮਾਮਲੇ ਨਾਲ ਜੁੜੀ ਜਿਹੜੀ ਅਪਡੇਟ ਹੈ ਉਹ ਸਾਂਝੀ ਕਰ ਦਿੰਦੇ ਹਾਂ। ਲੋਕ ਸਭਾ ਦੇ ਅੰਦਰ ਚੱਲ ਰਹੀ ਕਾਰਵਾਈ ਦੇ ਦੌਰਾਨ ਜਦੋਂ ਨੌਜਵਾਨ ਅੰਦਰ ਵੜਦੇ ਨੇ ਤੇ ਉਸ ਤੋਂ ਬਾਅਦ ਮਾਸਟਰਮਾਈਂਡ ਹੈ ਜਿਹੜਾ ਉਹ ਸੱਤ ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ। ਸੰਸਦ ਦੇ ਵਿੱਚ ਜਿਹੜੀ ਇਹ ਐਂਟਰੀ ਕਰਨ ਵਾਲੇ ਨੌਜਵਾਨ ਨੇ ਜਿਹੜੇ ਉਹ ਲਗਭਗ ਜਿਹੜੀ ਹੈ ਸਾਰਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਲਲਿਤ ਨੇ ਬੀਤੀ ਦੇਰ ਰਾਤ ਦਿੱਲੀ ਪੁਲਿਸ ਥਾਣੇ ਦੇ ਵਿੱਚ ਸਰੈਂਡਰ ਕਰ ਦਿੱਤਾ ਸੀ। ਪੁਲਿਸ ਸੂਤਰਾਂ ਦਾ ਕਹਿਣਾ ਸੀ ਕਿ ਮਹੇਸ਼ ਨਾਮ ਦਾ ਇੱਕ ਵਿਅਕਤੀ ਦੇ ਨਾਲ ਉਹ ਦਿੱਲੀ ਦੇ ਕਰਤੱਵਿਆ ਪਥ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ ਹੈ। ਲਲਿਤ ਨੇ ਸੰਸਦ ਦੇ ਵਿੱਚ ਐਂਟਰੀ ਕਰਨ ਦਾ ਵੀਡੀਓ ਬਣਾ ਕੇ ਇੰਸਟਾਗ੍ਰਾਮ ਦੇ ਉੱਤੇ ਵੀ ਪਾਇਆ ਸੀ। ਕਲਕੱਤਾ ਦੇ ਇੱਕ ਐਨ ਜੀ ਓ ਨੂੰ ਵੀ ਭੇਜਿਆ ਸੀ ਤਾਂ ਕਿ ਇਹ ਮੀਡੀਆ ਤੱਕ ਪਹੁੰਚ ਸਕੇ। ਇਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ, ਪਰ ਉਹ ਆਪਣੇ ਬਾਕੀ ਸਾਥੀਆਂ ਦੇ ਮੋਬਾਈਲ ਫੋਨ ਵੀ ਲੈ ਜਾਂਦਾ ਨਾਲ ਹੀ, ਜਿਸ ਨੂੰ ਉਸਨੇ ਬਾਅਦ ਵਿੱਚ ਸਾੜ ਦਿੱਤਾ ਸੀ ਦੱਸਿਆ ਗਿਆ, ਤਾਂ ਕਿ ਸਬੂਤ ਮਿਟਾਏ ਜਾ ਸਕਣ। ਹਾਲਾਂਕਿ ਮੋਬਾਈਲ ਸਾੜਨ ਤੋਂ ਬਾਅਦ ਲਲਿਤ ਬੱਸ ਤੋਂ ਬੱਸ ਰਾਹੀਂ ਰਾਜਸਥਾਨ ਦੇ ਨਗੌਰ ਪਹੁੰਚ ਜਾਂਦਾ ਹੈ। ਉੱਥੇ ਹੀ ਉਸਨੇ ਆਪਣੇ ਦੋ ਦੋਸਤਾਂ ਨੂੰ ਉਹ ਮਿਲਦਾ ਹੈ। ਇੱਕ ਹੋਟਲ ਦੇ ਵਿੱਚ ਉਸਨੇ ਰਾਤ ਕੱਟੀ। ਜਦੋਂ ਉਸ ਤੋਂ ਇਹ ਅਹਿਸਾਸ ਹੋਇਆ ਕਿ ਪੁਲਿਸ ਉਸ ਦੀ ਤਲਾਸ਼ ਕਰ ਰਹੀ ਹੈ ਤੇ ਬਾਕੀ ਉਸ ਦੇ ਸਾਥੀ ਗ੍ਰਿਫਤਾਰ ਨੇ ਲਗਭਗ, ਤਾਂ ਉਸਨੇ ਉਹ ਵੀ ਦਿੱਲੀ ਵਾਪਸ ਚਲਾ ਜਾਂਦਾ ਹੈ। ਉਸਨੇ ਸਰੈਂਡਰ ਕੀਤਾ। ਫਿਲਹਾਲ ਪੁਲਿਸ ਦੀ ਸਪੈਸ਼ਲ ਸੈੱਲ ਦੀ ਕਸਟਡੀ ਦੇ ਵਿੱਚ ਹੈ ਤੇ ਸੱਤ ਦਿਨ ਦੀ ਇਸ ਪੁੱਛਗਿੱਛ ਦੇ ਵਿੱਚ, ਰਿਮਾਂਡ ਦੇ ਵਿੱਚ ਪੁੱਛਿਆ ਜਾਵੇਗਾ ਕਿ ਉਹਨਾਂ ਦਾ ਮਕਸਦ ਕੀ ਸੀ। ਹਾਲਾਂਕਿ ਇਸ ਮਸਲੇ ਦੇ ਵਿੱਚ ਵੱਖੋ ਵੱਖਰੀਆਂ ਚਰਚਾਵਾਂ ਨੇ, ਦੋ ਪੱਖਾਂ ਤੋਂ ਚਰਚਾ ਹੋ ਰਹੀ ਹੈ। ਇੱਕ ਇਹ ਕਿਉਂਕਿ ਇੱਕ ਪੋਸਟ ਜਿਹੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਸ ਦੇ ਵਿੱਚ ਇਹ ਲਿਖਿਆ ਸੀ ਕਿ ਤਾਨਾਸ਼ਾਹੀ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ, ਔਰ ਦੂਜੇ ਪਾਸੇ ਸਰਕਾਰ ਦੇ ਪੱਖ ਤੋਂ ਵੇਖਿਆ ਜਾਵੇ ਤਾਂ ਇੱਕ ਜਿਹੜਾ ਨੈਰੇਟਿਵ ਇਹ ਚੱਲ ਰਿਹਾ ਇਹਨਾਂ ਦੇ ਬਾਰੇ ਕਿ ਕਿਵੇਂ ਘੁਸਪੈਠ ਕੀਤੀ ਗਈ, ਐਂਟਰੀ ਕੀਤੀ ਗਈ, ਇਹ ਸਿਕਿਉਰਿਟੀ ਬਰੀਚ ਦਾ ਮਸਲਾ ਹੈ। ਸੰਸਦ ਵਿੱਚ ਜਿੰਨੇ ਤਮਾਮ ਇਹ ਨੌਜਵਾਨ, ਜਿਸ ਦੇ ਵਿੱਚ ਇੱਕ ਲੜਕੀ ਵੀ ਸ਼ਾਮਲ ਹੈ, ਸੋਸ਼ਲ ਮੀਡੀਆ ਗਰੁੱਪ ਦੇ ਉੱਤੇ ਉਹਨਾਂ ਨੇ ਆਪਣੀ ਵਿਚਾਰਧਾਰਾ ਦੀਆਂ ਪੋਸਟਾਂ ਵੀ ਪਾਈਆਂ ਹੋਈਆਂ ਨੇ ਤੇ ਸਾਰੇ ਹੀ ਭਗਤ ਸਿੰਘ ਫੈਨਜ਼ ਕਲੱਬ ਦੇ ਨਾਲ ਜੁੜੇ ਹੋਏ ਸਨ। ਪੰਜਵਾਂ ਜਿਹੜਾ ਮੁਲਜ਼ਮ ਇਸ ਮਾਮਲੇ ਦੇ ਵਿੱਚ ਗੁਰੂਗ੍ਰਾਮ ਦਾ ਵਿਸ਼ਾਲ ਸ਼ਰਮਾ, ਉਸ ਨੂੰ ਵੀ ਹਿਰਾਸਤ ਵਿੱਚ ਪੁੱਛਗਿੱਛ ਉਸ ਤੋਂ ਵੀ ਜਾਰੀ ਹੈ। ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਦਾ ਕਿਸੇ ਅੱਤਵਾਦੀ ਸੰਗਠਨ ਦੇ ਨਾਲ ਸਬੰਧ ਸਾਹਮਣੇ ਨਹੀਂ ਆਇਆ। ਸਾਰੇ ਕਰੀਬ ਡੇਢ ਸਾਲ ਤੋਂ ਸੰਸਦ ਦੇ ਵਿੱਚ ਐਂਟਰੀ ਦੀ ਸਾਜ਼ਿਸ਼ ਰਚ ਰਹੇ ਸਨ ਔਰ ਇਹ ਸਾਰੇ ਮੈਸੂਰ ਦੇ ਵਿੱਚ ਮਿਲੇ ਸਨ। ਮਾਰਚ ਦੇ ਵਿੱਚ ਮਨੋਰੰਜਨ ਨੂੰ ਰੇਕੀ ਕਰਨ ਦੇ ਲਈ ਕਿਹਾ ਗਿਆ ਸੀ। ਪੁਲਿਸ ਦੇ ਅਨੁਸਾਰ ਲਲਿਤ ਝਾ ਨੇ ਮਾਰਚ ਦੇ ਵਿੱਚ ਮਨੋਰੰਜਨ ਨੂੰ ਸੰਸਦ ਭਵਨ ਦੀ ਰੇਕੀ ਕਰਨ ਨੂੰ ਕਿਹਾ ਸੀ। ਸਾਗਰ ਵੀ ਜੁਲਾਈ ਦੇ ਵਿੱਚ ਸੰਸਦ ਭਵਨ ਆਇਆ ਸੀ, ਪਰ ਉਹ ਅੰਦਰ ਨਹੀਂ ਸੀ ਜਾ ਪਾਇਆ। ਮਨੋਰੰਜਨ ਅਤੇ ਸਾਗਰ ਨੇ ਦੇਖਿਆ ਕਿ ਉਹਨਾਂ ਦੇ ਜੁੱਤਿਆਂ ਦੀ ਜਾਂਚ ਨਹੀਂ ਹੁੰਦੀ, ਇਸ ਲਈ ਉਹ ਸਮੋਕ can ਜਿਹੜੇ ਨਾਲ ਲੈ ਕੇ ਗਏ ਸਨ, ਉਹ ਜੁੱਤਿਆਂ ਦੇ ਵਿੱਚ ਲੁਕੋ ਕੇ ਗਏ ਸਨ। ਦਸ ਦਸੰਬਰ ਨੂੰ ਉਹ ਸਾਰੇ ਦਿੱਲੀ ਪਹੁੰਚੇ। ਮਨੋਰੰਜਨ ਫਲਾਈਟ ਦੇ ਰਾਹੀਂ ਆਇਆ। ਰਾਜਸਥਾਨ ਤੋਂ ਵੀ ਇੱਕ ਹੋਰ ਵਿਅਕਤੀ ਦਿੱਲੀ ਦੇ ਵਿੱਚ ਪਹੁੰਚਿਆ ਸੀ। ਅਮੋਲ ਨੇ ਥਾਣੇ ਦੇ ਤੋਂ ਜਿਹੜੇ ਲਏ ਸੀ ਉਹ ਸਮੋਕ can ਔਰ ਇੰਡੀਆ ਗੇਟ ਦੇ ਵਿੱਚ ਵੰਡੇ ਸੀ ਸਾਰਿਆਂ ਨੂੰ। ਸਦਰ ਬਾਜ਼ਾਰ ਤੋਂ ਤਿਰੰਗੇ ਵੀ ਖਰੀਦੇ। ਸਾਗਰ ਨੇ ਦੋ ਪਾਸ ਹਾਸਲ ਕੀਤੇ ਸਨ, ਇਸ ਲਈ ਸਾਗਰ ਮਨੋਰੰਜਨ ਹੀ ਸੰਸਦ ਦੇ ਵਿੱਚ ਦਾਖਲ ਹੋ ਸਕੇ। ਹਾਲਾਂਕਿ ਕਈ ਸੰਸਦ ਮੈਂਬਰਾਂ ਦਾ ਕਹਿਣਾ ਹੈ ਕਿ ਚਾਰ ਦੇ ਚਾਰ ਹੀ ਐਂਟਰ ਹੋਏ ਸਨ, ਉਹ ਜਦੋਂ ਭੱਜ ਦੌੜ ਮਚੀ ਮੌਕੇ ਦੇ ਉੱਤੇ ਤੇ ਉਦੋਂ ਦੋਵੇਂ ਬਾਹਰ ਚਲੇ ਗਏ। ਇਸ ਮਾਮਲੇ ਦੇ ਵਿੱਚ ਕਾਫੀ ਗੱਲਾਂ ਨੇ ਜਿਹੜੀਆਂ ਉਹ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਪਰ ਹਾਲੇ ਤੱਕ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨਾਲ ਜੁੜੀਆਂ ਕਿਹੜੀਆਂ ਗੱਲਾਂ ਸਾਹਮਣੇ ਨਿਕਲ ਕੇ ਆਉਂਦੀਆਂ ਨੇ। ਹਾਲਾਂਕਿ ਚਰਚਾਵਾਂ ਕਈ ਤਰ੍ਹਾਂ ਦੀਆਂ ਸਵਾਲ ਵੀ ਖੜੇ ਕਰਦੀਆਂ ਨੇ ਔਰ ਸ਼ੱਕ ਦੀ ਨਜ਼ਰ ਨਾਲ ਵੀ ਦੇਖਿਆ ਜਾ ਰਿਹਾ, ਔਰ ਇੱਕ ਸਭ ਤੋਂ ਵੱਡਾ ਸਵਾਲ ਉੱਠ ਰਿਹਾ ਹੈ ਕਿ ਇੱਕ ਬੀਜੇਪੀ ਸੰਸਦ ਮੈਂਬਰ ਦੇ ਆਧਾਰ ਦੇ ਉੱਤੇ ਪਾਸ ਬਣਾ ਕੇ ਦੋ ਵਿਅਕਤੀ ਸੰਸਦ ਅੰਦਰ ਸ਼ਾਮਲ ਹੋਏ ਸਨ, ਤਾਂ ਉਸ ਸੰਸਦ ਮੈਂਬਰ ਤੋਂ ਵੀ ਕੀ ਇਸ ਮਾਮਲੇ 'ਚ ਪੁੱਛਗਿੱਛ ਕੀਤੀ ਜਾਵੇਗੀ ਜਾਂ ਕੀਤੀ ਜਾ ਰਹੀ ਹੈ, ਇਹ ਵੀ ਇੱਕ ਆਪਣੇ ਆਪ 'ਚ ਵੱਡਾ ਸਵਾਲ ਬਣਿਆ ਹੋਇਆ ਹੈ। ਅਗਲੀ ਖਬਰ ਜੁੜੀ ਹੈ ਸੁਪਰੀਮ ਕੋਰਟ ਦੇ ਵਿੱਚ। ਮਣੀਪੁਰ ਦੀ ਹਿੰਸਾ ਨੂੰ ਲੈ ਕੇ ਸੁਣਵਾਈ ਹੋ ਰਹੀ ਸੀ ਤੇ ਇੱਕ ਮੁੱਦੇ ਦੇ ਉੱਤੇ ਦੋ ਹਫ਼ਤਿਆਂ ਦਾ ਸਮਾਂ ਮੰਗਿਆ ਗਿਆ, ਸਮਾਂ ਦੇ ਦਿੱਤਾ ਗਿਆ ਔਰ ਦੋ ਹਫ਼ਤਿਆਂ ਦੇ ਵਿੱਚ ਵਿੱਚ ਦੱਸਣ ਨੂੰ ਆਖਿਆ ਗਿਆ। ਸਰਕਾਰ ਨੂੰ ਨਿਰਦੇਸ਼ ਦਿੱਤੇ ਗਏ ਨੇ, ਮਣੀਪੁਰ ਸਰਕਾਰ ਨੂੰ, ਕਿ ਜਿਹੜੇ ਧਾਰਮਿਕ ਸਥਾਨ ਨੇ ਖਾਸ ਕਰਕੇ ਉਸ ਇਲਾਕੇ ਦੇ ਵਿੱਚ ਉਹਨਾਂ ਦੇ ਨਾਲ ਜਿਹੜੇ ਹਾਦਸਾਗ੍ਰਸਤ ਹੋਏ ਨੇ ਜਾਂ ਜਿੱਥੇ ਜਿੱਥੇ ਅੱਗਾਂ ਲੱਗੀਆਂ ਨੇ, ਉੱਥੋਂ ਨੂੰ ਉਹਨਾਂ ਨੂੰ ਬਚਾਉਣ ਦੇ ਲਈ ਕੀ ਕੀ ਉਪਾਅ ਕੀਤੇ ਗਏ ਨੇ, ਹੋਰ ਕੀ ਕੀ ਪ੍ਰਬੰਧ ਕੀਤੇ ਗਏ ਨੇ, ਉਸ ਦਾ ਜਵਾਬ ਮੰਗਿਆ ਗਿਆ। ਸੁਪਰੀਮ ਕੋਰਟ ਦੇ ਵਿੱਚ ਮਣੀਪੁਰ ਹਿੰਸਾ ਨੂੰ ਲੈ ਕੇ ਜਿਹੜੇ ਧਾਰਮਿਕ ਸਥਾਨ ਸੀ ਖਾਸ ਕਰਕੇ, ਉਹ ਰਾਜ ਸਰਕਾਰ ਨੇ ਜਾਣਕਾਰੀ ਮੰਗ ਲਈ ਹੈ। ਕੋਰਟ ਨੇ ਸ਼ੁੱਕਰਵਾਰ ਪੰਦਰਾਂ ਦਸੰਬਰ ਨੂੰ ਰਾਜ ਸਰਕਾਰ ਤੋਂ ਪੁੱਛਿਆ ਕਿ ਧਾਰਮਿਕ ਸਥਾਨਾਂ ਨੂੰ ਬਚਾਉਣ ਦੇ ਲਈ ਕੀ ਕੀ ਉਹਨਾਂ ਵੱਲੋਂ ਪ੍ਰਬੰਧ ਕੀਤੇ ਗਏ ਨੇ। ਚੀਫ ਜਸਟਿਸ ਡੀ ਵਾਈ ਚੰਦਰਚੂੜ ਦੀ ਪ੍ਰਧਾਨਗੀ ਵਾਲੀ ਬੈਂਚ ਨੇ ਮਣੀਪੁਰ ਸਰਕਾਰ ਨੂੰ ਹਿੰਸਾ ਦੇ ਵਿੱਚ ਜਿਹੜੇ ਧਾਰਮਿਕ ਸਥਾਨ ਸੀ ਖਾਸ ਕਰਕੇ ਉਹਨਾਂ ਦੀ ਪਹਿਚਾਣ ਕਰਨ ਤੋਂ ਬਾਅਦ ਦੋ ਹਫ਼ਤੇ ਦੇ ਅੰਦਰ ਅੰਦਰ ਰਿਪੋਰਟ ਸੌਂਪਣ ਦੇ ਨਿਰਦੇਸ਼ ਦਿੱਤੇ ਨੇ। ਸੁਪਰੀਮ ਕੋਰਟ ਦੀ ਬੈਂਚ ਵਿੱਚ ਜਸਟਿਸ ਜੇ ਬੀ ਪਾਰਦੀਵਾਲਾ ਤੇ ਜਸਟਿਸ ਮਨੋਜ ਮਿਸ਼ਰਾ ਵੀ ਸ਼ਾਮਲ ਸੀ। ਰਾਜ ਸਰਕਾਰ ਸੁਪਰੀਮ ਕੋਰਟ ਦੁਆਰਾ ਨਿਯੁਕਤ ਇੱਕ ਜਿਹੜੀ ਕਮੇਟੀ ਸਮਿਤੀ ਬਣਾਈ ਗਈ ਹੈ, ਸਮਿਤੀ ਨੂੰ ਲਿਸਟ ਸੌਂਪੇਗੀ। ਇਸ ਰਿਪੋਰਟ ਦੇ ਵਿੱਚ ਸਾਰੇ ਸੰਪਰਦਾਵਾਂ ਤੇ ਧਾਰਮਿਕ ਸਥਾਨ ਸ਼ਾਮਲ ਹੋਣਗੇ। ਸੁਪਰੀਮ ਕੋਰਟ ਨੇ ਹਿੰਸਾਗ੍ਰਸਤ ਮਨੀਪੁਰ ਦੇ ਵਿੱਚ ਜਾਂਚ, ਰਾਹਤ, ਮੈਡੀਕਲ ਸਹਾਇਤਾ, ਮੁਆਵਜ਼ਾ ਤੇ ਹੋਰ ਪੁਨਰ ਨਿਵਾਸ ਲਈ ਕੀ ਕੁਝ ਕੀਤਾ ਗਿਆ ਦੀ ਜਾਂਚ ਦੇ ਲਈ ਅਗਸਤ ਮਹੀਨੇ ਦੇ ਵਿੱਚ ਇੱਕ ਕਮੇਟੀ ਬਣਾਈ ਸੀ, ਸਮਿਤੀ ਬਣਾਈ ਸੀ।
ਨਿਰਦੇਸ਼ ਦਿੱਤਾ ਸੀ। ਇਸ ਦੇ ਵਿੱਚ ਹਾਈ ਕੋਰਟ ਦੇ ਤਿੰਨ ਸਾਬਕਾ ਜੱਜ ਜਸਟਿਸ ਗੀਤਾ ਮਿੱਤਲ, ਜਸਟਿਸ ਸ਼ਾਲਿਨੀ ਜੋਸ਼ੀ, ਜਸਟਿਸ ਆਸ਼ਾ ਮੇਨਨ ਵੀ ਸ਼ਾਮਲ ਸਨ। ਕੋਰਟ ਨੇ ਮਈ ਮਹੀਨੇ ਤੋਂ ਬਾਅਦ ਬਾਅਦ ਤੋਂ ਜਿਹੜੇ ਵੀ ਨਸ਼ਟ ਕੀਤੇ ਗਏ ਧਾਰਮਿਕ ਸਥਾਨ ਨੇ ਜਾਂ ਉੱਥੇ ਨੁਕਸਾਨ ਜਿਨ੍ਹਾਂ ਨੂੰ ਪਹੁੰਚਾਇਆ ਗਿਆ, ਉਹਨਾਂ ਦੇ ਪੁਨਰ ਨਿਰਮਾਣ ਦੇ ਲਈ ਵੀ ਜਿਹੜੀ ਇਸ ਕਮੇਟੀ ਨੂੰ ਇੱਕ ਵਿਆਪਕ ਪ੍ਰਸਤਾਵ ਤਿਆਰ ਕਰਨ ਦੀ ਵੀ ਅਨੁਮਤੀ ਦੇ ਦਿੱਤੀ ਹੈ। ਹਿੰਸਾ ਦੇ ਦੌਰਾਨ ਉੱਥੋਂ ਘੱਟੋ ਘੱਟ ਚੌਂਹਠ ਲੋਕ ਜਿਹੜੇ ਮਾਰੇ ਗਏ ਨੇ, ਜਿਨ੍ਹਾਂ ਦੀ ਉੱਥੇ ਪਛਾਣ ਵੀ ਹੋਈ ਹੈ ਔਰ ਅੰਤਿਮ ਸੰਸਕਾਰ ਵੀ ਚੌਂਹਠ ਲੋਕਾਂ ਦਾ ਕਰ ਦਿੱਤਾ ਗਿਆ ਸੀ। ਹਾਲਾਂਕਿ ਉੱਥੇ ਨੁਕਸਾਨ ਜ਼ਿਆਦਾ ਹੋਇਆ, ਅਗਨੀ ਅਗਨੀ ਭੇਟ ਹੋ ਗਈਆਂ ਕਈ ਚੀਜ਼ਾਂ ਔਰ ਇਸ ਮਸਲੇ ਦੇ ਵਿੱਚ ਜਿਹੜੀਆਂ ਅੱਗਾਂ ਲੱਗੀਆਂ ਜਾਂ ਹਿੰਸਾ ਭੜਕੀ, ਉਸ ਦੇ ਕਾਰਨ ਤੇ ਉਸ ਨੂੰ ਫਿਰ ਮੁੜ ਸ਼ਾਂਤੀ ਉਸ ਦੇ ਵਿੱਚ ਪੈਦਾ ਕਰਨ ਦੇ ਲਈ ਰਾਜ ਦੇ ਵਿੱਚ ਕੀ ਕੋਈ ਸਰਕਾਰ ਨੇ ਕੀਤਾ, ਇਹ ਸਾਰੀਆਂ ਰਿਪੋਰਟਾਂ, ਸਾਰੇ ਜਵਾਬ ਸੁਪਰੀਮ ਕੋਰਟ ਦੇ ਵੱਲੋਂ ਰਾਜ ਸਰਕਾਰ ਤੋਂ ਲਏ ਜਾ ਰਹੇ ਨੇ, ਮੰਗੇ ਜਾ ਰਹੇ ਨੇ। ਪਾਰਲੀਮੈਂਟ ਵਿੱਚੋਂ ਜਿਸ ਪਾਰਲੀਮੈਂਟ ਸੰਸਦ ਮੈਂਬਰ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ, ਉਹ ਟੀਐਮਸੀ ਦੇ ਸੰਸਦ ਮੈਂਬਰ ਨੇ mahua moitra, ਉਹਨਾਂ ਦੀ ਸੁਣਵਾਈ ਸੁਪਰੀਮ ਕੋਰਟ ਵਿੱਚ ਹੋਣੀ ਸੀ। ਹਾਲਾਂਕਿ ਸੁਣਵਾਈ ਨੂੰ ਤਿੰਨ ਜਨਵਰੀ ਤੱਕ ਰੱਖ ਦਿੱਤਾ ਗਿਆ। ਲੋਕ ਸਭਾ ਦੇ ਵਿੱਚ ਨਿਸ਼ਕਾਸਨ ਦੇ ਖਿਲਾਫ ਪਟੀਸ਼ਨ ਲਗਾਈ ਗਈ ਸੀ mahua moitra ਦੇ ਵੱਲੋਂ। ਕੈਸ਼ ਫਾਰ ਕੁਏਰੀ ਕੇਸ ਨਾਲ ਉਹਨਾਂ ਦੀ ਜਿਹੜੀ ਆ ਮੈਂਬਰਸ਼ਿਪ ਉਹ ਰੱਦ ਕਰ ਦਿੱਤੀ ਗਈ ਹੈ, ਉਹ ਚਲੀ ਗਈ ਹੈ, ਉਹਨਾਂ ਦੇ ਹੱਥੋਂ ਖੁੱਸ ਗਈ ਹੈ। ਹਾਲਾਂਕਿ ਬੀਜੇਪੀ ਸਾਂਸਦ ਨਿਸ਼ੀਕਾਂਤ ਦੂਬੇ ਨੇ ਲੋਕ ਸਭਾ ਸਪੀਕਰ ਓਮ ਬਿਰਲਾ ਦੇ ਕੋਲ ਚਿੱਠੀ ਲਿਖੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ mahua moitra ਨੂੰ ਸੰਸਦ ਤੇ ਸਵਾਲ ਪੁੱਛਣ ਦੇ ਲਈ ਪੈਸੇ ਮਿਲੇ ਨੇ। ਇਹ ਸਾਰੀਆਂ ਗੱਲਾਂ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ। ਟੀਐਮਸੀ ਨੇਤਾ mahua moitra ਦੀ ਅੱਠ ਦਸੰਬਰ ਨੂੰ ਜਿਹੜੀ ਆ ਉਹ ਮੈਂਬਰਸ਼ਿਪ ਚਲੀ ਗਈ ਸੀ ਹੱਥੋਂ। ਮਹੁਆ ਨੇ ਨਿਸ਼ਕਾਸਨ ਦੇ ਖਿਲਾਫ, ਜਿਹੜੀ ਉਹਨਾਂ ਨੂੰ ਬਾਹਰ ਕੱਢਿਆ ਗਿਆ, ਸਸਪੈਂਸ਼ਨ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਲਗਾਈ ਸੀ। ਇਸ ਪਟੀਸ਼ਨ ਦੇ ਉੱਤੇ ਸੁਪਰੀਮ ਕੋਰਟ ਨੇ ਸੁਣਵਾਈ ਫਿਲਹਾਲ ਦੇ ਲਈ ਟਾਲ ਦਿੱਤੀ ਹੈ ਤੇ ਹੁਣ ਇਹ ਸੁਣਵਾਈ ਤਿੰਨ ਜਨਵਰੀ ਦੋ ਹਜ਼ਾਰ ਚੌਵੀ ਨੂੰ ਹੋਵੇਗੀ। ਅਗਲੀ ਖਬਰ ਜੁੜੀ ਹੈ ਰਾਜਸਥਾਨ ਦੀ ਸਿਆਸਤ ਨਾਲ। ਨਵੀਂ ਬਣੀ ਸਰਕਾਰ ਜਿਹੜੀ, ਜਿਸ ਵਿੱਚ ਬਹੁਮਤ ਆ ਜਿਹੜਾ ਉਹ ਬੀਜੇਪੀ ਨੂੰ ਮਿਲਿਆ ਔਰ ਉੱਥੇ ਮੁੱਖ ਮੰਤਰੀ ਵਜੋਂ ਤੇ ਦੋ ਡਿਪਟੀ ਸੀਐਮ ਦੇ ਵਜੋਂ ਸਹੁੰ ਚੁੱਕਣ ਵਾਲਿਆਂ ਨੇ ਸਹੁੰ ਚੁੱਕੀ, ਜਿਸ ਦੇ ਵਿੱਚ ਕੇਂਦਰੀ ਮੰਤਰੀਆਂ ਨੇ ਵੀ ਸ਼ਿਰਕਤ ਕੀਤੀ। ਭਜਨ ਲਾਲ ਰਾਜਸਥਾਨ ਦੇ ਨਵੇਂ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਚੁੱਕੇ ਨੇ। ਦੀਆ ਕੁਮਾਰੀ ਤੇ ਬੈਰਵਾ ਨੇ ਵੀ ਡਿਪਟੀ ਸੀਐਮ ਦੇ ਵਜੋਂ ਅਹੁਦੇ ਦੀ ਸਹੁੰ ਚੁੱਕ ਲਈ ਹੈ। ਇਸ ਦੌਰਾਨ ਭਜਨ ਲਾਲ ਸ਼ਰਮਾ ਦੇ ਨਾਲ ਦੋ ਉਪ ਮੁੱਖ ਮੰਤਰੀਆਂ ਦੀਆ ਕੁਮਾਰੀ ਤੇ ਪ੍ਰੇਮਚੰਦ ਬੈਰਵਾ ਨੇ ਜਿਹੜੀ ਸਹੁੰ ਚੁੱਕੀ ਹੈ, ਰਾਜਪਾਲ ਕਲਰਾਜ ਮਿਸ਼ਰਾ ਨੇ ਤਿੰਨਾਂ ਨੂੰ ਸਹੁੰ ਚੁਕਾਈ ਹੈ। ਇਸ ਮੌਕੇ ਦੇ ਵਿੱਚ ਰਾਜਸਥਾਨ ਦੇ ਮੁੱਖ ਮੰਤਰੀ ਅਹੁਦੇ ਵਜੋਂ ਤੇ ਉਪ ਮੁੱਖ ਮੰਤਰੀਆਂ ਦੇ ਅਹੁਦੇ ਵਜੋਂ ਗੁਪਤਤਾ ਦੀ ਸਹੁੰ ਚੁੱਕੀ ਗਈ ਹੈ। ਇਸ ਸਹੁੰ ਚੁੱਕ ਸਮਾਗਮ ਵਿੱਚ ਪ੍ਰਧਾਨ ਮੰਤਰੀ narendra modi, ਗ੍ਰਹਿ ਮੰਤਰੀ ਅਮਿਤ ਸ਼ਾਹ, ਰੱਖਿਆ ਮੰਤਰੀ ਰਾਜਨਾਥ ਸਿੰਘ ਤੇ ਕਈ ਹੋਰ ਰਾਜਾਂ ਦੇ ਮੁੱਖ ਮੰਤਰੀਆਂ ਨੇ ਵੀ ਸ਼ਿਰਕਤ ਕੀਤੀ। ਇਸ ਦੌਰਾਨ ਭਜਨ ਲਾਲ ਸ਼ਰਮਾ ਦੇ ਨਾਲ ਦੋ ਉਪ ਮੁੱਖ ਮੰਤਰੀਆਂ ਦੀਆ ਕੁਮਾਰੀ ਤੇ ਪ੍ਰੇਮਚੰਦ ਬੈਰਵਾ ਨੇ ਵੀ ਸਹੁੰ ਚੁੱਕੀ। ਰਾਜਪਾਲ ਕਲਰਾਜ ਮਿਸ਼ਰਾ ਨੇ ਤਿੰਨਾਂ ਨੂੰ ਸਹੁੰ ਚੁਕਾਈ ਹੈ। ਇੱਥੇ ਵੀ ਦੱਸਣਾ ਬਣਦਾ ਹੈ ਕਿ ਪ੍ਰੋਗਰਾਮ ਜੈਪੁਰ ਦੇ ਅਲਬਰਟ ਹਾਲ ਦੇ ਸਾਹਮਣੇ ਆਯੋਜਿਤ ਕੀਤਾ ਗਿਆ ਸੀ। ਰਾਜਸਥਾਨ ਦੇ ਨਵੇਂ ਚੁਣੇ ਗਏ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਤੇ ਦੋ ਉਪ ਮੁੱਖ ਮੰਤਰੀਆਂ ਦੀ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਖਾਸ ਤੌਰ ਤੇ ਗੱਲਬਾਤ ਵੀ ਹੋਈ। ਭਾਜਪਾ ਨੇਤਾ ਪ੍ਰੇਮਚੰਦ ਬੈਰਵਾ ਨੇ ਜੈਪੁਰ ਵਿੱਚ ਪ੍ਰਧਾਨ ਮੰਤਰੀ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਹੋਰ ਸੀਨੀਅਰ ਨੇਤਾਵਾਂ ਦੀ ਮੌਜੂਦਗੀ ਵਿੱਚ ਰਾਜਸਥਾਨ ਦੇ ਉਪ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਹੈ। ਇਸੇ ਤਰ੍ਹਾਂ ਹੋਰ ਗਤੀਵਿਧੀਆਂ ਸਿਆਸਤ ਨਾਲ ਜੁੜੀਆਂ ਹੋਈਆਂ ਭਾਜਪਾ ਦੀਆਂ, ਖਾਸ ਕਰਕੇ ਤਿੰਨ ਵੱਡੇ ਸੂਬਿਆਂ ਦੇ ਵਿੱਚ ਜਿੱਥੇ ਸਰਕਾਰ ਉਹਨਾਂ ਦੀ ਬਣੀ ਹੈ, ਉੱਥੇ ਉੱਥੇ ਇਹ ਗਤੀਵਿਧੀਆਂ ਸਾਹਮਣੇ ਆ ਰਹੀਆਂ ਨੇ। ਅਗਲੀ ਖਬਰ ਖੇਡ ਜਗਤ ਨਾਲ ਜੁੜੀ ਹੈ, ਖਾਸ ਕਰਕੇ ਕ੍ਰਿਕਟ ਦੇ ਨਾਲ। ms ਧੋਨੀ ਦੀ ਜਰਸੀ ਨੰਬਰ ਸੱਤ ਵੀ ਰਿਟਾਇਰ ਨੰਬਰਾਂ ਦੇ ਵਿੱਚ ਸੂਚੀ ਦੇ ਵਿੱਚ ਸ਼ਾਮਲ ਕਰ ਲਈ ਗਈ ਹੈ। ਸਚਿਨ ਤੇਂਦੁਲਕਰ ਤੋਂ ਬਾਅਦ ਹੁਣ ਕਈ ਨੰਬਰ ਖਾਲੀ ਨੇ ਔਰ ਕਈ ਜਰਸੀਆਂ ਹਾਲੇ ਵੀ ਖਿਡਾਰੀਆਂ ਦੇ ਨਾਮ ਨੇ। ਧੋਨੀ ਦਾ ਸਿਰਫ ਇੱਕ ਮਹਾਨ ਕਪਤਾਨ ਅਤੇ ਇੱਕ ਮਹਾਨ ਫਿਨਿਸ਼ਰ ਵਜੋਂ ਜਾਣਿਆ ਜਾਂਦਾ ਹੈ, ਬਲਕਿ ਇਸ ਤੋਂ ਇਲਾਵਾ ਉਹ ਨੰਬਰ ਇੱਕ ਵਜੋਂ ਵੀ ਜਾਣਿਆ ਜਾਂਦਾ ਹੈ। ਧੋਨੀ ਆਪਣੇ ਨੰਬਰ ਸੱਤ ਲਈ ਵੀ ਜਾਣਿਆ ਜਾਂਦਾ ਹੈ। ਇਸ ਦੇ ਲਈ ਵੀ ਜਿਹੜਾ ਕੀ ਹੈ ਉਹ ਕਾਫੀ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਕਈ ਜਿਹੜੇ ਕ੍ਰਿਕਟ ਫੈਨ ਨੇ ਉਹ ਧੋਨੀ ਦੀ ਜਰਸੀ ਨੰਬਰ ਸੱਤ ਪਹਿਨ ਕੇ ਹੀ ਕ੍ਰਿਕਟ ਦੇ ਦੀਵਾਨੇ ਨੇ ਜਿਹੜੇ ਕਿਤੇ ਨਾ ਕਿਤੇ ਦੇਖੇ ਜਾ ਸਕਦੇ ਨੇ। ਭਾਰਤੀ ਟੀਮ ਦੇ ਸਭ ਤੋਂ ਸਫਲ ਕਪਤਾਨਾਂ ਵਿੱਚੋਂ ਇੱਕ ਮੰਨੇ ਜਾਂਦੇ ਨੇ ਮਹਿੰਦਰ ਸਿੰਘ ਧੋਨੀ ਨੇ ਪੰਦਰਾਂ ਅਗਸਤ ਦੋ ਹਜ਼ਾਰ ਵੀਹ ਨੂੰ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲੈ ਲਿਆ ਸੀ। ਹਾਲਾਂਕਿ ਧੋਨੀ ਅਜੇ ਵੀ ਆਈਪੀਐਲ ਖੇਡਦੇ ਨੇ। ਧੋਨੀ ਦੇ ਸੰਨਿਆਸ ਦੇ ਤਿੰਨ ਸਾਲ ਬਾਅਦ ਭਾਰਤੀ cricket control board B C C I ਨੇ ਵੱਡਾ ਫੈਸਲਾ ਲਿਆ। ਧੋਨੀ ਨਾ ਸਿਰਫ ਇੱਕ ਮਹਾਨ ਕਪਤਾਨ ਨੇ, ਇੱਕ ਮਹਾਨ ਫਿਨਿਸ਼ਰ ਵਜੋਂ ਵੀ ਜਾਣੇ ਜਾਂਦੇ ਰਹੇ ਨੇ ਤੇ ਸੱਤ ਨੰਬਰ ਜਰਸੀ ਵਜੋਂ ਵੀ। ਇਹ ਧੋਨੀ ਦੀ ਜਰਸੀ ਦਾ ਨੰਬਰ ਹੈ। B C C I ਨੇ ਇਸ ਨੂੰ ਲੈ ਕੇ ਵੱਡਾ ਫੈਸਲਾ ਕੀਤਾ ਹੈ। ਧੋਨੀ ਦੀ ਕਪਤਾਨੀ ਵਿੱਚ ਭਾਰਤ ਨੇ ਦੋ ਹਜ਼ਾਰ ਸੱਤ ਵਿੱਚ ਟੀ ਟਵੰਟੀ ਵਿਸ਼ਵ ਕੱਪ ਜਿੱਤਿਆ ਸੀ। ਉਹਨਾਂ ਦੀ ਕਪਤਾਨੀ 'ਚ ਟੀਮ ਨੇ ਇੱਕ ਵਾਰ ਫਿਰ ਦੋ ਹਜ਼ਾਰ ਚੌਦਾਂ 'ਚ ਟੀ ਟਵੰਟੀ ਵਿਸ਼ਵ ਕੱਪ ਦਾ ਫਾਈਨਲ ਖੇਡਿਆ, ਪਰ ਇਸ ਵਾਰ ਉਹ ਜਿੱਤ ਨਹੀਂ ਸੀ ਸਕੇ। ਧੋਨੀ ਦੀ ਕਪਤਾਨੀ ਵਿੱਚ ਹੀ ਭਾਰਤ ਨੇ ਦੋ ਸਾਲ ਦੋ ਹਜ਼ਾਰ ਗਿਆਰਾਂ 'ਚ ਇੱਕ ਰੋਜ਼ਾ ਵਿਸ਼ਵ ਕੱਪ ਵੀ ਜਿੱਤਿਆ। ਇੰਡੀਅਨ ਐਕਸਪ੍ਰੈਸ ਤੇ ਐਨਡੀਟੀਵੀ ਦੀ ਵੈਬਸਾਈਟ ਤੇ ਪ੍ਰਕਾਸ਼ਿਤ ਰਿਪੋਰਟ ਦੇ ਅਨੁਸਾਰ B C C I ਨੇ ਧੋਨੀ ਦੀ ਜਰਸੀ ਨੰਬਰ ਸੱਤ ਨੂੰ ਰਿਟਾਇਰ ਕਰਨ ਦਾ ਫੈਸਲਾ ਕੀਤਾ ਹੈ। ਇੰਡੀਅਨ ਐਕਸਪ੍ਰੈਸ ਦੇ ਸੂ ਨੇ ਸੂਤਰਾਂ ਦੇ ਹਵਾਲੇ ਨਾਲ ਆਪਣੀ ਰਿਪੋਰਟ 'ਚ ਲਿਖਿਆ ਕਿ B C C I ਨੇ ਖਿਡਾਰੀਆਂ ਨੂੰ ਸਪਸ਼ਟ ਕਿਹਾ ਕਿ ਉਹ ਟੀਮ ਇੰਡੀਆ 'ਚ ਰਹਿੰਦੇ ਹੋਏ ਸੱਤ ਨੰਬਰ ਦੀ ਜਰਸੀ ਨਹੀਂ ਪਹਿਨ ਸਕਦੇ। ਇੰਡੀਅਨ ਐਕਸਪ੍ਰੈਸ ਨੇ ਲਿਖਿਆ ਕਿ ਟੀਮ ਇੰਡੀਆ ਦੇ ਨੌਜਵਾਨ ਖਿਡਾਰੀਆਂ ਤੇ ਮੌਜੂਦਾ ਖਿਡਾਰੀਆਂ ਨੂੰ ਕਿਹਾ ਗਿਆ ਕਿ ਉਹ ਜਰਸੀ ਨੰਬਰ ਸੱਤ ਨਹੀਂ ਪਹਿਨ ਸਕਦੇ। ਸੂਤਰਾਂ ਦੇ ਹਵਾਲੇ ਨਾਲ ਰਿਪੋਰਟ 'ਚ ਸਾਫ਼ ਲਿਖ ਦਿੱਤਾ ਗਿਆ। B C C I ਨੇ ਧੋਨੀ ਦੀ ਜਰਸੀ ਨੂੰ ਰਿਟਾਇਰ ਕਰਨ ਦਾ ਫੈਸਲਾ ਕੀਤਾ ਹੈ। ਅਗਲੀ ਖਬਰ ਜੁੜੀ ਹੈ ਕਸ਼ਮੀਰ ਦੇ ਨਾਲ। ਪਾਕਿਸਤਾਨ ਦੇ ਕੇਅਰ ਟੇਕਰ ਪੀਐਮ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਜਿਸ ਦਾ ਜਿਸ ਨੇ ਧਿਆਨ ਭਾਰਤ ਦਾ ਵੀ ਆਪਣੇ ਵੱਲ ਖਿੱਚਿਆ। ਪਾਕਿਸਤਾਨ ਦੇ ਕੇਅਰ ਟੇਕਰ ਪੀਐਮ ਅਨਵਾਰ ਉਲ ਹੱਕ ਕਾਕੜ ਨੇ ਕਿਹਾ ਹੈ ਕਿ ਆਰਟੀਕਲ ਤਿੰਨ ਸੌ ਸੱਤਰ ਤੇ ਭਾਰਤ ਨੇ ਸੁਪਰੀਮ ਕੋਰਟ ਦਾ ਫੈਸਲਾ ਰਾਜਨੀਤੀ ਤੋਂ ਪ੍ਰੇਰਿਤ ਹੈ। ਅਸੀਂ ਕਸ਼ਮੀਰ ਦੇ ਲੋਕਾਂ ਦੇ ਲਈ ਨੈਤਿਕ, ਰਾਜਨੀਤਿਕ ਤੇ ਡਿਪਲੋਮੈਟਿਕ ਸਪੋਰਟ ਜਾਰੀ ਰੱਖਾਂਗੇ। ਘਰੇਲੂ ਕਾਨੂੰਨ ਅਤੇ ਨਿਆਂਇਕ ਫੈਸਲਿਆਂ ਦੇ ਜ਼ਰੀਏ ਭਾਰਤ ਆਪਣੇ ਫਰਜ਼ਾਂ ਤੋਂ ਛੁਟਕਾਰਾ ਨਹੀਂ ਪਾ ਸਕਦਾ। ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਯਾਨੀ ਕਿ ਪੀਓਕੇ 'ਚ ਲੈਜਿਸਲੇਟਿਵ ਅਸੈਂਬਲੀ ਦੇ ਸਪੈਸ਼ਲ ਸੈਸ਼ਨ ਨੂੰ ਸੰਬੋਧਿਤ ਕਰਦੇ ਹੋਏ ਕਾਕੜ ਨੇ ਕਿਹਾ ਕਿ ਕਸ਼ਮੀਰ ਪਾਕਿਸਤਾਨ ਦੀਆਂ ਨਸਾਂ ਦੇ ਵਿੱਚ ਹੈ। ਪਾਕਿਸਤਾਨ ਸ਼ਬਦ ਹੀ ਕਸ਼ਮੀਰ ਦੇ ਬਿਨਾਂ ਅਧੂਰਾ ਹੈ। ਪਾਕਿਸਤਾਨ ਤੇ ਕਸ਼ਮੀਰ ਦੇ ਲੋਕਾਂ ਨੂੰ ਇੱਕ ਖਾਸ ਰਿਸ਼ਤਾ ਹੈ। ਰਾਜਨੀਤੀ ਤੋਂ ਅਲੱਗ ਹੋ ਕੇ ਪੂਰਾ ਪਾਕਿਸਤਾਨ ਇਸ ਗੱਲ ਦਾ ਸਮਰਥਨ ਕਰਦਾ ਹੈ ਕਿ ਕਸ਼ਮੀਰੀਆਂ ਦੇ ਕੋਲ ਆਪਣੇ ਫੈਸਲੇ ਲੈਣ ਦਾ ਹੱਕ ਹੈ। ਭਾਰਤ ਤੇ ਪਾਕਿਸਤਾਨ ਦੇ ਰਿਸ਼ਤੇ ਸੁਧਾਰਨ ਦਾ ਜ਼ਿੰਮਾ ਇਹ ਗਿਆ ਗਿਆ ਕਾਕੜ ਨੇ ਕਿਹਾ। ਕਾਕੜ ਨੇ ਅੱਗੇ ਕਿਹਾ ਕਿ ਪਾਕਿਸਤਾਨ ਦੀ ਵਿਦੇਸ਼ ਨੀਤੀ ਦੇ ਵਿੱਚ ਵੀ ਜੰਮੂ ਕਸ਼ਮੀਰ ਇੱਕ ਅਹਿਮ ਪਹਿਲੂ ਹੈ। ਭਾਰਤ ਦੇ ਸੁਪਰੀਮ ਕੋਰਟ ਦਾ ਫੈਸਲਾ ਕਾਨੂੰਨ ਨਹੀਂ ਬਲਕਿ ਸਿਰਫ ਰਾਜਨੀਤੀ ਆਧਾਰਿਤ ਹੈ। ਪਾਕਿਸਤਾਨੀ ਪੀਐਮ ਨੇ ਇਹ ਵੀ ਕਿਹਾ ਕਿ ਕਸ਼ਮੀਰ ਸੰਯੁਕਤ ਰਾਸ਼ਟਰ ਯਾਨੀ ਕਿ ਯੂਐਨ ਦਾ ਸਭ ਤੋਂ ਪੁਰਾਣਾ ਅਣਸੁਲਝਿਆ ਏਜੰਡਾ ਹੈ। ਇੱਥੋਂ ਤੱਕ ਕਿ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦੇ ਪ੍ਰਸਤਾਵਾਂ ਤੋਂ ਵੀ ਲਾਗੂ ਨਹੀਂ ਕੀਤਾ ਗਿਆ। ਪਾਕਿਸਤਾਨ ਆਪਣੇ ਗੁਆਂਢੀ ਦੇਸ਼ ਹੋਣ ਦੇ ਨਾਤੇ ਭਾਰਤ ਤੋਂ ਅੱਛੇ ਰਿਸ਼ਤਿਆਂ ਦੀ ਜਿਹੜੀ ਕਾਮਨਾ ਕਰਦਾ ਹੈ, ਚਾਹੁੰਦਾ ਹੈ, ਇੱਛਾ ਹੈ, ਪਰ ਦੋ ਹਜ਼ਾਰ ਉੱਨੀ ਦੇ ਵਿੱਚ ਭਾਰਤ ਸਰਕਾਰ ਨੇ ਕਸ਼ਮੀਰ ਦੇ ਵਿੱਚ ਜੋ ਇੱਕ ਤਰਫਾ ਫੈਸਲਾ ਕੀਤਾ ਹੈ, ਉਸ ਦੀ ਵਜ੍ਹਾ ਲਈ ਮਾਹੌਲ ਖਰਾਬ ਹੋ ਗਿਆ। ਇਸੇ ਲਈ ਠੀਕ ਕਰਨ ਦੀ ਜ਼ਿੰਮੇਵਾਰੀ ਵੀ ਸਿਰਫ ਹੁਣ ਭਾਰਤ ਦੇ ਉੱਪਰ ਹੀ ਹੈ। ਸੁਪਰੀਮ ਕੋਰਟ ਨੇ ਆਰਟੀਕਲ ਤਿੰਨ ਸੌ ਸੱਤਰ ਹਟਾਏ ਜਾਣ ਤੋਂ ਬਾਅਦ ਇਹ ਫੈਸਲਾ ਬਰਕਰਾਰ ਰੱਖਿਆ। ਗਿਆਰਾਂ ਦਸੰਬਰ ਤੋਂ ਸੁਪਰੀਮ ਕੋਰਟ ਨੇ ਕਸ਼ਮੀਰ ਤੇ ਆਰਟੀਕਲ ਤਿੰਨ ਸੌ ਸੱਤਰ ਹਟਾਉਣ ਦੇ ਮੁੱਦੇ ਤੇ ਸੁਣਵਾਈ ਕਰਦੇ ਹੋਏ ਸਰਕਾਰ ਦੇ ਫੈਸਲੇ ਨੂੰ ਬਰਕਰਾਰ ਰੱਖਿਆ ਸੀ। ਸੁਪਰੀਮ ਕੋਰਟ ਨੇ ਕਿਹਾ ਸੀ ਕਿ ਆਰਟੀਕਲ ਤਿੰਨ ਸੌ ਸੱਤਰ ਅਸਥਾਈ ਸੀ। ਜੰਮੂ ਕਸ਼ਮੀਰ ਭਾਰਤ ਦਾ ਅਟੁੱਟਵਾਂ ਅੰਗ ਹੈ। ਰਾਸ਼ਟਰਪਤੀ ਤੋਂ ਲੈ ਕੇ ਇਹ ਫੈਸਲੇ ਲੈਣ ਦਾ ਪੂਰਾ ਅਧਿਕਾਰ ਹੈ। ਇਸ ਦੇ ਲਈ ਨਾਲ ਹੀ ਰਾਜ ਦੇ ਵਿੱਚ ਸਤੰਬਰ ਦੋ ਹਜ਼ਾਰ ਚੌਵੀ ਤੱਕ ਚੋਣਾਂ ਕਰਾਉਣ ਦਾ ਆਦੇਸ਼ ਵੀ ਦਿੱਤਾ ਗਿਆ ਸੀ। ਇਸ ਦੇ ਲਈ ਹੁਣ ਕੇਂਦਰ ਸਰਕਾਰ ਨੇ ਤੈਅ ਕਰਨਾ ਹੈ ਕਿ ਕਸ਼ਮੀਰ ਦੇ ਵਿੱਚ ਇੱਕ ਅਸੈਂਬਲੀ ਦੀ ਜਿਹੜੀ ਚੋਣ ਹੈ, ਸੂਬੇ ਦੀ ਚੋਣ ਹੈ, ਉਹ ਕਦੋਂ ਤੱਕ ਸੰਭਵ ਹੋ ਸਕਦੀ ਹੈ। ਅਗਲੀ ਖਬਰ ਮਦਰਾਸ ਹਾਈ ਕੋਰਟ ਦੇ ਨਾਲ ਜੁੜੀ ਹੈ। ਧੋਨੀ ਦੀ ਇੱਕ ਪਟੀਸ਼ਨ ਦੇ ਉੱਤੇ, ms ਧੋਨੀ ਸਾਬਕਾ ਭਾਰਤੀ ਕ੍ਰਿਕਟ ਕਪਤਾਨ, ਜਿਨ੍ਹਾਂ ਦੀ ਇੱਕ ਪਟੀਸ਼ਨ ਦੇ ਉੱਤੇ ਇੱਕ ਆਈਪੀਐਸ ਅਫਸਰ ਨੂੰ ਸਜ਼ਾ ਮਿਲੀ ਹੈ। ਪੰਦਰਾਂ ਦਿਨ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। ਆਈਪੀਐਲ ਮੈਚ ਫਿਕਸਿੰਗ ਦਾ ਉਸ ਦੇ ਉੱਤੇ ਦੋਸ਼ ਲਗਾਇਆ ਗਿਆ ਸੀ। ਮਦਰਾਸ ਹਾਈ ਕੋਰਟ ਨੇ ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕਪਤਾਨ ਮਹਿੰਦਰ ਸਿੰਘ ਧੋਨੀ ਦੀ ਪਟੀਸ਼ਨ ਤੇ ਸੁਣਵਾਈ ਕਰਦਿਆਂ ਹੋਇਆਂ ਇੱਕ ਰਿਟਾਇਰਡ ਆਈਪੀਐਸ ਅਫਸਰ ਜੀ ਸੰਪਤ ਕੁਮਾਰ ਨੂੰ ਪੰਦਰਾਂ ਦਿਨ ਦੀ ਕੈਦ ਦੀ ਸਜ਼ਾ ਸੁਣਾਈ ਹੈ। ਹਾਲਾਂਕਿ ਸਜ਼ਾ ਤੋਂ ਤੀਹ ਦਿਨਾਂ ਦੇ ਲਈ ਇਸ ਨੂੰ ਸਥਗਿਤ ਰੱਖਿਆ ਗਿਆ, ਜਿਸ ਦੇ ਲਈ ਉਹ ਫੈਸਲੇ ਦੇ ਖਿਲਾਫ ਅਪੀਲ ਕਰ ਸਕਦੇ ਨੇ। ਪਰ ਦੋ ਹਜ਼ਾਰ ਤੇਰਾਂ ਦੇ ਦੌਰਾਨ ਹੋਏ ਆਈਪੀਐਲ ਮੈਚ ਫਿਕਸਿੰਗ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਦੋ ਹਜ਼ਾਰ ਤੇਰਾਂ ਦੇ ਵਿੱਚ ਜੀ ਸੰਪਤ ਕੁਮਾਰ ਤਾਮਿਲਨਾਡੂ ਪੁਲਿਸ ਦੇ ਸੀਆਈਡੀ ਅਫਸਰ ਸੀ। ਉਹਨਾਂ ਨੇ ਦੋ ਹਜ਼ਾਰ ਤੇਰਾਂ ਆਈਪੀਐਲ ਸੱਟੇਬਾਜ਼ੀ ਮਾਮਲੇ ਦੀ ਸ਼ੁਰੂਆਤੀ ਜਾਂਚ ਕੀਤੀ ਸੀ। ਉਹਨਾਂ ਦੇ ਉੱਤੇ ਸੱਟੇਬਾਜ਼ਾਂ ਨੂੰ ਛੱਡਣ ਦੇ ਲਈ ਰਿਸ਼ਵਤ ਲੈਣ ਦਾ ਵੀ ਜਿਹੜਾ ਕਿ ਦੋਸ਼ ਲੱਗਿਆ ਸੀ। ਇਸ ਦੇ ਲਈ ਉਹਨਾਂ ਕੇਸ ਜਿਹੜਾ ਕੇਸ ਤੋਂ ਹਟਾ ਦਿੱਤਾ ਗਿਆ ਸੀ। ਸੰਪਤ ਨੇ ਇਸ ਕੇਸ ਦੇ ਵਿੱਚ ਧੋਨੀ ਦਾ ਨਾਮ ਵੀ ਸ਼ਾਮਲ ਕੀਤਾ ਸੀ। ਇਸ ਦੇ ਉੱਤੇ ਧੋਨੀ ਨੇ ਜੀ ਸੰਪਤ ਕੁਮਾਰ ਅਤੇ ਇੱਕ ਟੈਲੀਵਿਜ਼ਨ ਚੈਨਲ ਗਰੁੱਪ ਦੇ ਖਿਲਾਫ ਸੌ ਕਰੋੜ ਰੁਪਏ ਦਾ ਮਾਣਹਾਨੀ ਦਾ ਕੇਸ ਕੀਤਾ ਸੀ। ਧੋਨੀ ਨੇ ਸੰਪਤ ਦੇ ਖਿਲਾਫ ਅਵਮਾਨਨਾ ਯਾਚਕਾ ਵੀ ਦਾਇਰ ਕੀਤੀ ਸੀ। ਇਸ ਪਟੀਸ਼ਨ ਦੇ ਵਿੱਚ ਸੰਪਤ ਦੇ ਔਰ ਤੋਂ ਔਰ ਸੁਪਰੀਮ ਕੋਰਟ ਤੇ ਮਦਰਾਸ ਹਾਈ ਕੋਰਟ ਦੇ ਖਿਲਾਫ ਕੀਤੀ ਗਈ ਅਪਮਾਨਜਨਕ ਟਿੱਪਣੀਆਂ ਦਾ ਹਵਾਲਾ ਦਿੱਤਾ ਗਿਆ ਸੀ। ਆਈਪੀਐਸ ਆਈਪੀਐਸ ਅਫਸਰ ਸੰਪਤ ਨੇ ਸੁਪਰੀਮ ਕੋਰਟ ਦੇ ਉੱਤੇ ਟਿੱਪਣੀ ਕੀਤੀ ਸੀ। ਸੰਪਤ ਕੁਮਾਰ ਨੇ ਕਥਿਤ ਰੂਪ ਦੇ ਵਿੱਚ ਦਾਅਵਾ ਕੀਤਾ ਸੀ ਕਿ ਸੁਪਰੀਮ ਕੋਰਟ ਨੇ ਦੋ ਹਜ਼ਾਰ ਤੇਰਾਂ ਆਈਪੀਐਲ ਦੇ ਵਿੱਚ ਮੈਚ ਫਿਕਸਿੰਗ ਦੇ ਉੱਤੇ ਜਸਟਿਸ ਮਰਦੁਲ ਸਮਿਤੀ ਦੀ ਰਿਪੋਰਟ ਦੇ ਕੁਝ ਹਿੱਸਿਆਂ ਨੂੰ ਸੀਲਬੰਦ ਕਵਰ ਦੇ ਵਿੱਚ ਰੱਖਣ ਦਾ ਫੈਸਲਾ ਕੀਤਾ। ਇਸੇ ਵਿਸ਼ੇਸ਼ ਜਾਂਚ ਦਲ ਤੋਂ ਨਹੀਂ ਸੌਂਪਿਆ ਗਿਆ। ਧੋਨੀ ਨੇ ਆਪਣੀ ਇਸ ਪਟੀਸ਼ਨ ਦੇ ਵਿੱਚ ਤਰਕ ਦਿੱਤਾ ਸੀ ਕਿ ਸੰਪਤ ਨੇ ਕਿਹਾ ਸੀ ਕਿ ਸੀਲਬੰਦ ਲਿਫਾਫੇ ਨੂੰ ਰੋਕਣ ਦੇ ਪਿੱਛੇ ਸੁਪਰੀਮ ਕੋਰਟ ਦਾ ਇੱਕ ਮਕਸਦ ਸੀ। ਧੋਨੀ ਦੀ ਕਪਤਾਨੀ ਦੇ ਵਿੱਚ ਭਾਰਤ ਨੇ ਤਿੰਨ ਆਈਸੀਸੀ ਟਰਾਫੀਆਂ ਜਿੱਤੀਆਂ ਨੇ ਔਰ ਆਈਪੀਐਲ ਦੇ ਵਿੱਚ ਵੀ ਕਾਫੀ ਪ੍ਰਦਰਸ਼ਨ ਰਿਹਾ, ਜਿਸ ਦੇ ਕਰਕੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਪਰ ਹੁਣ ਇੱਕ ਮਦਰਾਸ ਹਾਈ ਕੋਰਟ ਨੇ ਫੈਸਲਾ ਸੁਣਾਇਆ ਤੇ ਉੱਥੇ ਹੀ ਉਸ ਨੂੰ ਕੁਝ ਸਮਾਂ ਵੀ ਦਿੱਤਾ ਗਿਆ ਇੱਕ ਆਈਪੀਐਸ ਰਿਟਾਇਰਡ ਅਫਸਰ ਨੂੰ, ਜਿਸ ਨੇ ਧੋਨੀ ਦੇ ਉੱਤੇ ਮੈਚ ਫਿਕਸਿੰਗ ਦੇ ਦੋਸ਼ ਲਗਾਏ ਸਨ ਤੇ ਉਸ ਆਈਪੀਐਸ ਅਫਸਰ ਨੂੰ ਪੰਦਰਾਂ ਦਿਨਾਂ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। A B C Punjab ਦੇ ਖਾਸ ਬੁਲੇਟਿਨ ਦੇਸ਼ ਦਾ ਖਬਰਨਾਮਾ 'ਚ ਖਬਰਾਂ ਦਾ ਸਿਲਸਿਲਾ ਇੱਥੇ ਹੀ ਖਤਮ ਹੁੰਦਾ। ਤੁਸੀਂ ਬਣੇ ਰਹੋ A B C Punjab ਦੇ ਨਾਲ।